ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ 9:45 ਹੋ ਗਏ ਨੇ। ਆਪਾਂ ਧਰ ਲਈਏ 10 ਵਜੇ ਵਾਲੀ ਚਾਹ। ਸਰਦਾਰ ਜੀ ਅੱਜ ਕਰਦੇ ਨੇ ਜੀ ਕਣਕ, ਮੱਕੀ ਤੇ ਸਪਰੇਅ। ਚਾਹ ਰਿੱਝ ਗਈ ਹੈ, ਦੁੱਧ ਪਾ ਲਿਆ, ਬਸ ਹੁਣ ਮੈਂ ਕੇਨੀ ਚ ਪਾਉਣ ਦੇਣੀ ਆ। ਸਾਡੇ ਇੱਥੇ ਗੁਰਦੁਆਰਾ ਸਾਹਿਬ ਹੈਗਾ ਸੀ, ਕਿਸੇ ਨੇ ਕਰਾਇਆ ਸੀ ਆਪਣੇ ਗਵਾਂਢੀਆਂ ਨੇ ਸਹਿਜ ਪਾਠ। ਮੱਖੀ ਜਿਹੀ ਤੰਗ ਕਰੀ। ਹਾਂ, ਗਵਾਂਢੀਆਂ ਨੇ ਸਹਿਜ ਪਾਠ ਕਰਾਇਆ ਸੀ। ਹੁਣ ਵਿੱਚ ਦੀ ਭੋਗ ਤੋਂ ਆਹ ਖੇਤੋਂ ਸਪਰੇਅ ਕਰਦੇ ਕਰਦੇ ਆ ਕੇ ਭੋਗ ਤੇ ਗਏ ਨੇ। ਬੀਬੀ ਭੋਗ ਤੇ ਗਈ ਹੈਗੀ। ਤੇ ਮੈਂ ਹੁਣ ਕੰਮ ਨਿਬੇੜੇ ਨੇਗੇ, ਨਿਬੇੜ ਕੇ ਕੰਮ ਤੇ ਚਾਹ ਬਣਾਈ ਹੈਗੀ। ਚਾਹ ਆਪਾਂ ਪਾਉਣ ਜਾਣੇ ਕੇਨੀ ਦੇ ਵਿੱਚ, ਕਿਉਂਕਿ ਅਸੀਂ ਹੁਣ ਲੱਸੀ ਨਾਲ ਰੋਟੀ ਖਾ ਲਈ ਤੇ ਮੈਂ ਤਾਂ ਹੁਣ 10 ਵਾਲੀ ਚਾਹ ਛੱਡੀ ਹੋਈ ਹੈਗੀ। ਸੋਨੀ ਤੇ ਸਰਦਾਰ ਜੀ ਹੋਈ ਨੇਗੇ ਤੇ ਬੀਬੀ ਨੇ ਮੈਂ ਕੱਪ 'ਚ ਕੱਢ ਦੇਣੀ ਹੈਗੀ ਚਾਹ। ਚਾਹ ਵਾਲੇ ਭਾਂਡੇ ਜਿਹੜੇ ਇੱਕ ਦੋ ਕੁ ਹੋਣਗੇ, ਆਪਾਂ ਮਾਂਜ ਦੇਵਾਂਗੇ। ਇਹ ਕੱਪ ਨਾ ਰੁੜਦਾ ਨਹੀਂ ਹੈਗਾ, ਚੌੜਾ ਜਿਹਾ, ਚਾਹ 'ਚ ਥੋੜ੍ਹੀ ਹੋਈ ਹੈ ਇਹ 'ਚ ਰੁੜਦਾ ਨਹੀਂ ਹੈਗਾ। ਉਹਦੇ ਮੈਂ ਕਈ ਦਿਨ ਹੋ ਗਏ, ਉਹਦੇ ਚਾਹ ਖੇਤ ਗਈ ਸੀ, ਮੈਂ ਚਾਹ 10 ਵਾਲੀ ਕਰਕੇ ਇਹਨਾਂ ਦੀ ਕੇਨੀ ਚ ਪਾਤੀ। ਬੀਬੀ ਕਹਿੰਦੀ ਚੱਲ ਮੈਂ ਫੜਾ ਆਉਣੀ ਨੇ, ਕਹਿੰਦੀ ਮੈਂ ਮੱਕੀ ਦੇਖ ਆਉਂਗੀ, ਤੂੰ ਨਹਾ ਲੈ। ਤੇ ਮੈਂ ਨਾ ਐਸੇ ਕੱਪ ਚ ਕੱਢ ਕੇ ਚਾਹ ਐਂ ਧਰਤੀ, ਮੈਂ ਤਾਂ ਨਹਾਉਣ ਲੱਗ ਗਈ। ਬਿੱਲੀ ਨੇ ਮੇਰੇ ਸਾਡੇ ਆਉਂਦੇ ਨੂੰ ਤਾਂ ਕੰਮ ਵਧਾਇਆ ਪਿਆ ਵੀ ਚੁੱਲ੍ਹੇ ਦੇ ਵਿੱਚ ਚਾਹ ਪਏ, ਬੁਰੇ ਹਾਲ। ਹੁਣ ਮੈਂ ਇਹਨੂੰ ਅੰਦਰ ਹੀ ਧਰ ਦਣੀ ਆ। ਕੁਛ ਇਹ ਜਿਹੜੀ ਚੁੱਲ੍ਹੇ ਤੇ ਚਾਹ ਬਣਦੀ ਹੈ ਨਾ, ਇਹ ਠੰਡੀ ਨਹੀਂ ਹੁੰਦੀ ਹੈਗੀ, ਖਾਸਾ ਟਾਈਮ ਨਹੀਂ ਠੰਡੀ ਹੁੰਦੀ। ਤੇ ਇਹਦੀ ਇਹ ਆਰਾਮਦਾਰੀ ਹੈਗੀ। ਪਤਾ ਨਹੀਂ ਕਿੰਨਾ ਕੁ ਤਪਸ ਪੈਂਦਾ ਹੈਗਾ ਇਹ ਤੇ। ਤੇ ਆਪਾਂ, ਮੈਂ ਤੁਹਾਡੇ ਨਾਲ ਗੱਲਾਂ ਕਰ ਲਾਂ ਇੱਕ ਦੋ, ਹਨਾ। ਹੁਣ ਇਹ ਚਾਹ ਆਪਾਂ ਲੈ ਜਾਣੇ ਉੱਧਰ ਦਰਵਾਜ਼ੇ ਦੇ ਵਿੱਚ, ਜਾਂਦੇ ਜਾਂਦੇ ਮੋਟਰਸਾਈਕਲ ਤੇ। ਘਰੇ ਆ ਕੇ ਨਹਾਤੇ, ਕਿਉਂਕਿ ਸਪਰੇਅ ਦੇ ਲਿਬੜੇ ਹੋਏ ਸੀ। ਹੁਣ ਧੋਤੇ ਕੱਪੜੇ ਪਾ ਕੇ ਗੁਰਦੁਆਰਾ ਸਾਹਿਬ ਗਏ ਨੇ। ਉਹਨਾਂ ਦੇ ਘਰੇ ਥਾਂ ਘੱਟ ਸੀ, ਉਹ ਗੁਰਦੁਆਰੇ ਹੀ ਭੋਗ ਪਾਇਆ ਉਹਨਾਂ ਨੇ। ਤੇ ਫਿਰ ਉਹ ਹੁਣ ਉਹ ਗੁਰਦੁਆਰੇ ਗਏ ਨੇ ਤੇ ਬਾਕੀ ਚਾਹ ਲੈ ਜਾਣਗੇ, ਕੱਪੜੇ ਵੀ ਬਦਲ ਕੇ ਜਾਣਗੇ, ਉਹ ਵੀ ਪਾ ਕੇ ਜਾਵਾਂਗੇ ਸਪਰੇਅ ਵਾਲੇ। ਤੇ ਕੱਲ੍ਹ ਆਪਾਂ ਨੇ ਪਿਆਜ਼ ਪੱਟ ਲਏ, ਇੱਧਰ ਹੋ ਪਏ ਨੇ ਕੁਛ। ਤੇ ਗੁਰਸੁਖਮਨ ਨਹਾਉਣ ਗਈ ਹੋਈ ਹੈ ਕੇਸੀ, 9:45 ਦਾ ਟਾਈਮ ਹੈ। ਗੁਰਮਨ ਨਹਾ ਆਈ, ਮੈਂ ਨਹਾ ਲਈ, ਸਾਰੇ ਤਕਰੀਬਨ ਆਪਾਂ ਨੇ ਕੰਮ ਕਰ ਲਏ ਨੇ। ਦਿਨ ਹੈਗਾ ਜੀ ਅੱਜ ਐਤਵਾਰ। ਭੈਣਾਂ ਕਹਿੰਦੀਆਂ ਦਿਨ ਦੱਸਿਆ ਕਰੋ। ਦਿਨ ਜੀ ਜਿਵੇਂ ਅੱਜ ਐਤਵਾਰ ਹੈ, ਸੋਮਵਾਰ ਨੂੰ ਵੀਡੀਓ ਆ ਜੂ, ਤੁਸੀਂ ਹਿਸਾਬ ਲਾ ਲਿਆ ਕਰੋ ਆਪੇ। ਪਰ ਮੈਨੂੰ ਦੱਸਦੀ ਨੂੰ ਕਿਹੜਾ ਜ਼ੋਰ ਲੱਗਦਾ, ਗੱਲ ਕਰ ਆਪਣਾ ਉਹ ਹੈ, ਨੱਕ 'ਚ ਨਾ ਫੁੰਸੀ ਹੋਈ ਪਈ ਹੈ, ਭੁੱਲ ਜਾਣੇ ਆਂਗੇ, ਹੈਨਾ। ਤੇ ਬਾਕੀ ਬਸ ਇਹਨਾਂ ਦਾ ਪੇਪਰ ਵੀ ਕੱਲ੍ਹ ਦਾ ਹੀ ਰਹਿ ਗਿਆ, ਨਿਬੜ ਗਏ ਪੇਪਰ। ਤੇ ਫਿਰ ਦੇਖੋ ਵਿੱਚ ਹੀ ਕਹੀ ਜਾਂਦੇ ਨੇ ਛੁੱਟੀਆਂ ਪਹਿਲਾਂ ਹੋਣਗੀਆਂ, ਵਿੱਚ ਹੀ ਕਹੀ ਜਾਂਦੇ ਨੇ ਬਾਅਦ 'ਚ ਹੋਣਗੀਆਂ। ਦੇਖ ਲਾਂਗੇ ਫਿਰ ਕਿਵੇਂ ਕਰਨਗੇ ਸਰਕਾਰ, ਹਨਾ, ਛੁੱਟੀਆਂ। ਗੁਰਮਨ, ਤੇਰੇ ਬਾਲ ਥੱਲੇ ਲੱਗੀ ਜਾਂਦੇ ਨੇ, ਲਿਬੜੀ ਜਾਂਦੇ ਨੇ। ਤੇ ਹੁਣ ਆਪਾਂ ਕੇਰਾਂ ਗੰਢੇ ਮੈਂ ਪਹਿਲਾਂ ਹਲਿਆ ਦਿੱਤੇ ਸੀਗੇ, ਪਹਿਲਾਂ ਰਾਤ ਖੰਡਿਆਏ ਜਦੋਂ ਸਿੱਟੇ ਨੇ ਲਿਆ ਕੇ ਲਾਹ ਕੇ, ਫਿਰ ਮੈਂ ਹੁਣ ਸਵੇਰੇ ਹੱਥ ਮਾਰਿਆ, ਕਿਉਂਕਿ ਜਿੰਨਾ ਚਿਰ ਇਹਨਾਂ ਨੇ ਭੁੱਕਾਂ ਸੁੱਕਦੀਆਂ ਨਹੀਂ, ਓਨਾ ਚਿਰ ਆਪਾਂ ਨੂੰ ਬਹੁਤ ਇਹਨਾਂ ਦੀ ਕੇਅਰ ਕਰਨੀ ਪਊਗੀ ਗੰਢਿਆਂ ਦੀ। ਹੌਲੀ ਹੌਲੀ ਰੇਤਾ ਝਾੜਾਂਗੇ ਨਾਲ। ਕੱਲ੍ਹ ਨੂੰ ਹਜੇ ਅੱਜ ਇੱਕ ਦੋ ਦਿਨ ਹੀ ਹਲਿਆਵਾਂਗੇ, ਫਿਰ ਬਾਅਦ ਚ ਆਪਾਂ ਮਿੱਟੀ ਘੱਟਾ ਕੱਢ ਦਵਾਂਗੇ ਇਹ ਚੋਂ। ਭੁੱਕਾਂ ਆਪਾਂ ਕਦੇ ਵੱਢੀਆਂ ਨਹੀਂ, ਫਿਰ ਛੇਤੀ ਨਿਸਰ ਆਉਂਦੇ ਨੇ ਭੁੱਕਾਂ ਵੱਢੀਆਂ ਤੋਂ। ਤੇ ਚਲੋ ਜੀ, ਆਪਾਂ ਬਾਅਦ ਚ ਮਿਲਦੇ ਆਂਗੇ, ਕਰਦੇ ਆਂ ਕੋਈ ਆਪਾਂ ਕੰਮ ਧੰਦਾ। ਕੰਮ ਤਾਂ ਬਾਹਲੇ ਪਏ ਨੇ, ਗਰਮੀ ਵੀ ਬਾਹਲੀ ਹੋ ਗਈ। ਮੈਂ ਕੱਲ੍ਹ ਝੋਲੇ ਸਿਉਂਤੇ ਨੇ, ਹੋਰ ਕੀਲੇ ਟੰਗੇ ਪਏ ਨੇ, ਕਿਉਂਕਿ ਹੁਣ ਖੇਤ ਬੰਨੇ ਹਨਾ, ਰੋਟੀ ਜਾਇਆ ਕਰੂ, ਚਾਹ ਜਾਇਆ ਕਰੂ, ਖੁੱਲ੍ਹੇ ਖੁੱਲ੍ਹੇ ਝੋਲੇ ਸਿਉਂਤੇ ਨੇਗੇ। ਨਏ ਦੋ ਤਿੰਨ ਕੁ ਪੱਲੀਆਂ ਦੀਆਂ ਬੋਰੀਆਂ ਉਧੇੜੀਆਂ ਪਈਆਂ ਨੇ, ਗਰਮੀ ਕਰਕੇ ਜੀ ਨਹੀਂ ਕਰਦਾ ਕੰਮ ਕਰਨ ਨੂੰ। ਕੰਮ ਤਾਂ ਕਈ ਪਏ ਨੇ ਕਰਨ ਵਾਲੇ, ਕੀ ਕਰੀਏ, ਜੀ ਨਹੀਂ ਕਰਦਾ ਕੰਮ ਕਰਨ ਨੂੰ ਗਰਮੀ 'ਚ। ਚਲੋ ਜੀ, ਆਪਾਂ ਮਿਲਦੇ ਆਂਗੇ ਫੇਰ ਤੁਹਾਨੂੰ। ਲੋ ਜੀ, ਜਿਹੜਾ ਟਾਈਮ 2 ਵੱਜਣ ਵਾਲੇ ਹੋ ਗਏ। ਦੋਨੇ ਖੇਤੀ, ਇੱਕ ਖੇਤ ਚਾਹ ਲੈ ਕੇ ਗਏ ਹੋਏ ਨੇ, ਇੱਕ ਖੇਤ ਦੀ ਪਾਈ ਪਈ ਹੈ। ਥੋੜ੍ਹੀਆਂ ਜਿਹੀਆਂ ਰੋਟੀਆਂ ਘੱਟ ਸੀਗੀਆਂ ਤੇ ਉਹ ਤਾਂ ਬੀਬੀ ਨੇ ਸਵੇਰੇ ਹੀ ਬਣਾ ਤੇ ਖੇਤ ਵਾਲੀਆਂ ਰੋਟੀਆਂ, ਕਿਉਂਕਿ ਫਿਰ ਸੁਖਮਨ ਹੋਰੀਂ ਨੂੰ ਪਰੌਂਠੇ ਲਾਤੇ ਦੋ ਦੋ, ਇੱਕ ਇੱਕ ਸੱਸ ਨੂੰਹ ਅਸੀਂ ਖਾ ਲਾਂਗੇ ਜੇ ਲੋੜ ਹੋਈ ਹੋਈ ਤਾਂ, ਭੁੱਖ ਜੀ ਨਹੀਂ ਹੈਗੀ। ਤੁਸੀਂ ਤਾਂ ਹੁਣੀ ਖਾ ਲਿਓ ਚੰਗਾ। ਚਾਹ ਬਣਾਈ ਪਈ ਆ, ਜੱਗ 'ਚ ਕੱਢੀ ਪਈ ਆ ਚਾਹ। ਤੇ ਗੈਸ ਮੈਂ ਨਾ ਘੱਟ ਕਰਿਆ ਗਾ, ਤੇਜ਼ ਕਰਦੀ ਆ। ਮੈਂ ਕਿਹਾ ਫਿਰ ਰੋਟੀ ਬਾਹਲੀ ਮੱਚ ਜਾਂਦੀ, ਮੱਚੇ ਹੋਏ ਪਰੌਂਠੇ ਵੀ ਨੀ ਵਧੀਆ ਲੱਗਦੇ। ਇਹ ਤਾਂ ਹਲਕੀ ਹਲਕੀ ਅੱਗ ਤੇ ਹੀ ਵਧੀਆ ਲੱਗਦੇ ਨੇ। ਜਿਹੜੇ ਆਪਣੇ ਆਲੂ ਵਾਲੇ ਹੁੰਦੇ ਨੇ, ਮੂਲੀ ਵਾਲੇ ਹੁੰਦੇ ਨੇ, ਉਹ ਸੇਕ ਵੱਧ ਭਾਲਦੇ ਨੇ। ਚਿਮਟਾ ਆਪਣੇ ਕਰਾਹ ਲੱਗਦਾ ਅੱਜ, ਕੰਪਿਊਟਰ ਕਰਾਹ ਲੱਗਦਾ ਗਾ। ਤੇ ਕੱਲ੍ਹ ਨੂੰ ਹੀ ਕਹੀ ਗਏ, ਲਾ ਤਾ, ਲਾ ਤਾ, ਸਰਦਾਰ ਜੀ ਬਾਹਲੇ ਮਜ਼ਾਕ ਕਰਦੇ ਨੇਗੇ। ਪਾਪੜ ਜਿਹਾ ਲੈ ਗਿਆ ਉੱਤੇ।
ਆਪਾਂ ਪਰੌਂਠੇ ਬਣਾਏ ਨੇਗੇ ਜੀ, ਸਿੰਪਲ ਪਰੌਂਠਾ ਹੀ ਹੈਗਾ। ਤੇ ਮੈਂ ਭੁਲੇਖੇ 'ਚ ਹੀ ਰਹਿ ਗਈ, ਠੰਡੇ ਤਵੇ 'ਚ ਹੀ ਪੈ ਜਾਂਦਾ ਪਹਿਲਾਂ ਪਹਿਲੀ ਰੋਟੀ। ਤੇ ਆਪਾਂ ਨੂਣ ਤੇ ਮਿਰਚ ਵਾਲੇ ਪਰੌਂਠੇ ਬਣਾਏ ਨੇਗੇ, ਦੇਸੀ ਘਿਓ ਘਰ ਦਾ ਪਰੌਂਠੇ। ਇਸ ਤਰ੍ਹਾਂ ਹੀ ਬਸ ਨੂਣ ਮਿਰਚ ਪਾ ਕੇ। ਦਹੀਂ ਵੀ ਪਈ ਆ ਫਰਿੱਜ 'ਚ ਤੇ ਆਹ ਵੀ ਪਿਆ। ਨਹੀਂ ਚਲ ਹੁਣ ਤਵਾ ਵਧੀਆ ਤੱਤਾ ਹੋ ਜਾਊਗਾ। ਦੋ ਦੋ ਲਾ ਦਾਂ? ਦੋ ਦੋ ਤਾਂ ਖਾ ਹੀ ਲਊਂਗੀ। ਲਾਲ ਪਰੌਂਠੇ, ਦੇਸੀ ਘਿਓ ਵਾਲੇ ਲਾਲ ਲਾਲ ਪਰੌਂਠੇ। ਚਾਹ ਬਣੀ ਪਈ ਆ, ਦੁੱਧ ਬਾਦ ਵਾਲੇ ਕੁਛ ਭਾਂਡੇ ਮਾਂਜ ਤੇ ਕੁਛ ਰਹਿ ਗਏ। ਪਹਿਲਾਂ ਜੀ ਇੱਕ ਪਿੰਡ 'ਚ ਭੋਗ ਸੀਗਾ, ਉੱਥੇ ਖਾਏ ਲੰਗਰ। ਫਿਰ ਤਰਸੇਮ ਹੋਰੀ ਆ ਗਏ ਕਿਸੇ ਨਾਲ, ਪਤਾ ਨਹੀਂ ਕੰਮ ਮਤਲਬ ਚਾਚੇ ਕੋਲ, ਫਿਰ ਉਹਨਾਂ ਕੋਲੇ ਟਾਈਮ ਲੱਗ ਗਿਆ। ਐਤਵਾਰ ਦਾ ਦਿਨ ਤਾਂ ਪਤਾ ਨਹੀਂ ਐਵੇਂ ਜੀ ਲੰਘ ਜਾਂਦਾ ਗਾ। ਊਂ ਤਾਂ ਵਿਹਲੇ ਹੀ ਹੁੰਦੇ ਆ ਅਸੀਂ ਤਾਂ ਹੁਣ, ਬਸ ਸਾਰਾ ਘਰ ਦਾ ਕੰਮ ਕਿੰਨਾ ਕੁ ਹਨਾ ਮੱਝਾਂ ਤੋਂ ਬਿਨਾਂ। ਤੇ ਹੁਣ ਲੇਬਰ ਦਾ ਚੱਲਿਆ ਕਰੂ, ਹੁਣ ਦੁਪਹਿਰੇ ਰੋਟੀ ਟੁੱਕ ਦਾ ਵਧਿਆ ਕਰੂ। ਡੁੱਲ ਗਿਆ ਤੇ ਘਿਓ ਹੱਥ ਵੱਜਿਆ ਤੇ ਗੜਬੀ 'ਚ। ਆ ਕੀ ਹਵਾ ਨਾ ਕਿ ਸੋਨੀ ਆਇਆ?
ਸੋਨੀ ਤਾਂ ਲਿਆਇਆ ਨਹੀਂ ਸੀ।
ਆ ਪਾਈ ਪਈ ਆ ਸੋਨੀ ਚਾਹ। ਕੋਈ ਹਵਾ ਨਾਲ ਅੜਿਆ ਬਾਹਰ। ਲੋ ਜੀ, ਆਪਾਂ ਇੱਕ ਇੱਕ ਕਰਕੇ ਇਸ ਤਰ੍ਹਾਂ ਪਰੌਂਠੇ ਸਾਰੇ ਬਣਾ ਲੈਣੇ ਆ। ਛੇ ਸੱਤ ਕੁ ਬਣਾਵਾਂਗੇ, ਬਾਹਲੇ ਨਹੀਂ ਬਣਾਉਂਦੇ, ਕਿਉਂਕਿ ਬਾਹਲਿਆਂ ਦੀ ਲੋੜ ਨਹੀਂ। ਇੱਕ ਮੈਂ ਖਾਊਂਗੀ, ਇੱਕ ਬੀਬੀ, ਦੋ ਦੇ ਖਾਣਗੀਆਂ, ਉਦੋਂ ਬਾਅਦ ਤੇ ਖਾ ਨਹੀਂ ਸਕਦੀਆਂ। ਭਾਰੀ ਬਣਦੇ ਨੇ ਨਾ ਪਰੌਂਠੇ ਛੋਟਿਆਂ 'ਚ। ਜਿੰਨੇ ਆਪਾਂ ਪਰੌਂਠੇ ਭਾਰੀ ਪਕਾਵਾਂਗੇ, ਉਨੇ ਵਧੀਆ ਫੁੱਲ ਫੁੱਲ ਲੈਂਦੇ ਨੇ ਵਧੀਆ। ਘਿਓ ਪਾ ਕੇ ਵਿੱਚ ਲਾ ਕੇ।
ਚਲੋ ਜੀ, ਆਪਾਂ ਬਾਅਦ ਚ ਮਿਲਦੇ ਹਾਂ ਤੁਹਾਨੂੰ। ਇੱਥੇ ਗਰਮੀ ਵੀ ਬਾਹਲੀ ਹੈ। ਟਾਇਰ ਪਵਾ ਕੇ ਲਿਆਇਆ ਹੋਊ ਡੈਡੀ ਨੇ, ਕਿੱਥੇ ਜਾਣਾ ਪੁੱਤ? ਟਾਇਰ ਪਵਾ ਕੇ ਲਿਆਇਆ ਹੋਊ ਤੁਹਾਡੀ ਸਕੂਟਰੀ 'ਚ, ਰੋਜ਼ ਹੀ ਪੈਂਚਰ ਹੋ ਜਾਂਦੀ ਹੈਗੀ। ਲੋ ਜੀ, ਆਪਾਂ ਹੁਣ ਸਬਜ਼ੀ ਬਣਾਉਣੇ ਆਂਗੇ। ਸਬਜ਼ੀ ਬਣਾਉਣੇ ਆ ਆਪਾਂ ਗਵਾਰੇ ਫਲੀ। ਕੋਈ ਸੰਦ ਲੈ ਲਓ, ਸੰਭਾਲ ਤੋਂ ਬਿਨਾਂ ਨਹੀਂ ਬਚਦਾ। ਕਈ ਵਾਰੀ ਪੈਂਚਰ ਹੋ ਗਈ, ਫਿਰ ਔਖਾ ਹੋ ਜਾਂਦਾ ਰਾਹ 'ਚ। ਲਾਵਾਂਗੇ ਇਹਨੂੰ ਤੇਲ ਦਾ ਤੜਕਾ। ਹੁਣ ਤਾਂ ਕੈਂਪਰਾਂ 'ਚ ਬਰਫ਼ ਬੁਰਫ ਪਾਉਣੇ ਆਂਗੇ ਹੁਣ ਕੈਂਪਰ 'ਚ।
ਆਹ ਚੱਕੋ ਟਾਇਰ ਘਸਾ ਤੁਸੀਂ ਆਹ। ਆਹ ਟਾਇਰ ਤੁਸੀਂ ਘਸਾਇਆ?
ਮੈਂ ਘਸਾਇਆ ਟਾਇਰ, ਗੱਲ ਤਾਂ ਸਹੀ ਹੈ।
ਮੈਂ ਘਸਾਇਆ ਦਾ ਟਾਇਰ ਆ ਇਹ।
ਸੜਕ ਤੇ ਐਂ ਮਾਰਦੀਆਂ ਨੇ ਬ੍ਰੇਕ ਸੁਖਮਨ, ਐ ਮਾਰਦੀ ਹੈ ਬ੍ਰੇਕ ਹੈ ਸੁਖਮਨ। ਕੈ ਸੌ ਦਾ ਪੈ ਗਿਆ ਜੀ?
ਇਹ 100 ਰੁਪਿਆ
ਪਵਾਈ ਦਾ।
ਪਵਾਈ 1300 ਦਾ ਟਾਇਰ ਹੈ। 100 ਪਵਾਈ ਲੈ ਲਿਆ।
1400 ਲੱਗ ਗਿਆ।
ਮੋਬਾਈਲ ਚਾਰਜ ਨਹੀਂ ਕਰਿਆ ਗਰਮੀ ਕਰਕੇ ਨਾ।
ਇੱਥੇ ਕੀਤਾ ਨਹੀਂ, ਮੈਂ ਤਾਂ ਆਪ ਅੰਦਰ ਲਾਇਆ ਸੀ।
ਹਾਂ, ਉਹ ਉੱਥੇ ਹੀ ਖੜਾ ਜਦੋਂ ਲਾ ਕੇ ਦੇਖਿਆ। ਗਰਮੀ ਆ ਗਈ।
ਕੱਲ੍ਹ ਗੁਰਮਨ ਨੇ ਆ ਆਈਫੋਨ
ਗਿੱਲਾ ਕੱਪੜਾ ਰੱਖ ਕੇ ਥੱਲੇ ਫੇਰ ਕੀਤਾ।
ਗਿੱਲਾ ਕੱਪੜਾ ਰੱਖ ਕੇ ਫੇਰ ਚਾਰਜ।
ਅੰਦਰ ਚਾਰਜ ਉੱਥੇ ਏਸੀ ਵਾਲੀ ਗੱਲ।
ਹਾਂ, ਉਹ ਨਾ ਗਿੱਲਾ ਪੋਣਾ ਕਰਕੇ।
ਅੰਦਰ ਚਾਰਜ ਲਾ ਜਾਓ। ਆਹ ਵਾਲੇ ਫੋਨ ਦਾ ਅੰਦਰ ਤਾਂ। ਅੰਦਰ ਲਾਉਣਾਗਾ। ਅੱਛਾ।
ਜਿਹੜਾ ਤੌੜੀ ਵਾਲਾ ਪਾਣੀ ਤੀ ਉਹ ਕੈਂਪਰ 'ਚ ਪਾ ਤੇ ਤੌੜੀ ਹੋਰ ਭਰ ਲਾਂਗੇ। ਜਿਹੜਾ ਰਾਤ ਤੌੜੀ ਭਰੀ ਤੀ ਉਹ ਤੜਕੇ ਪਾ ਲਿਆ ਸੀ ਕੈਂਪਰ 'ਚ, ਉਹ ਹੁਣ ਖਾਲੀ ਹੋ ਗਿਆ ਸੀ। ਪਾਣੀ ਪੀ ਲਓ, ਬਰਫ਼ ਪਾਈ ਆ ਹੁਣ। ਖੇਤ ਬਰਫ਼ ਜਾਣ ਲੱਗ ਗਈ।
ਖੇਤ ਫਰਿੱਜ ਲਿਆਉਣ ਨੂੰ ਗਏ ਸੀ ਨਾਲੇ।
ਫਰਿੱਜ ਲਿਆਉਣਗੇ ਖੇਤ ਵੀ। ਵਧੀਆ ਲਿਆਉਣ, ਘਰੋਂ ਕੰਮ ਨਿਬੜੂਗਾ। ਲਿਫਾਫੇ ਸਾਂਭ ਲਓ, ਆ ਬਰਫ਼ ਪਾ ਲਓ, ਪਾਣੀ ਭਰ ਲਓ, ਆ ਕੈਂਪਰ ਖੇਤ ਵਾਲਾ ਭਰ ਦੋ, ਆ ਘਰ ਵਾਲਾ ਭਰ ਦੋ। ਪਾਣੀ ਪੀ ਲੈ।
ਇਹ ਮੈਨੂੰ ਵੀ ਦੇ ਦਿਓ।
ਤੈਨੂੰ ਵੀ ਦੇ ਦੂੰ। ਤੌੜੀ ਭਰ ਲਿਆਉਂਗੀ। ਹੁਣ ਇਹਦੀ ਹਵਾ ਭਰ। ਵਿਚਲੀ ਆ ਕੇ ਸਕੂਟਰੀ ਦੇ ਟਾਇਰ ਪਵਾਏ ਦੀ, ਤੜਕੇ ਸਕੂਲ ਜਾਣਾ। ਲੈ।
ਪਾਣੀ ਪੀਂਦੇ ਪੀਂਦੇ ਤੇਲ ਚੜ੍ਹ ਗਿਆ। ਇਹ ਹੈਗੀ ਜੀ ਗਵਾਰੀ ਫਲੀ।
ਅੱਜ ਫੇਰ ਗਵਾਰੇ।
ਹੋਰ ਤੜਕੇ ਮੈਂ ਮਲਾ ਸਾਇਰ ਸਾਇਰ ਤੜਕੇ ਰੇ ਨਾ ਪਾਉ, ਤੜਕੇ ਦਾ ਤਰੀ ਵਾਲੀ ਬਣਾਉਣੀ ਸੀ, ਕੱਦੂ ਜਾਂ ਤੋਰੀ ਬਣਾ ਲਾਂ। ਲੋ ਜੀ, ਆਪਾਂ ਇਹ ਭੁੱਜਦੀਆਂ ਨੇ, ਇਹਨਾਂ ਨੂੰ ਲਿਆ ਕੇ ਢੱਕ ਦੇਣੇ ਆਪਾਂ। ਲੂਣ ਮਿਰਚ ਆਪਾਂ ਭੁੱਜੀਆਂ ਤੋਂ ਪਾਉਣਾ। ਹੁਣ ਲਾਉਣੀ ਆ ਦੁੱਧ ਵਾਲੀ ਮਲਾਈ। ਦੋ ਤਿੰਨ ਭਾਂਡਿਆਂ 'ਚ ਤਾਂ ਦਹੀਂ ਪਈ ਆ ਫਰਿੱਜ 'ਚ। ਪਾਣੀ ਦਾ ਵੀ ਫਰਿੱਜ ਅੱਜ ਆਮ ਕਰਕੇ ਰੱਖਣਾ ਪਊ ਪਾਣੀ ਵੀ। ਆ ਲਾਈਟ ਲਾ ਕੇ ਹੁਣ ਮੇਰੇ ਚ ਮੈਂ ਤਾਂ ਬਾਹਰੋਂ ਆ ਕੇ ਕੁਛ ਦੀਂਦਾ ਜੀ ਨਹੀਂ, ਪਤਾ ਨਹੀਂ ਕਿਉਂ। ਮਲਾਈ ਮਲੂਈ ਲਾਈਏ। ਉਹ ਕਹਿੰਦੀ ਚ ਪਾਵਾਂਗੇ ਦੁੱਧ। ਉਹ ਤਾਂ ਲੱਸੀ ਵਾਲੀ ਆ, ਫਿਰ ਖੱਟਾ ਨਾ ਹੋ ਜੇ। ਇੱਕ ਘਿਓ ਬਣਾਉਣ ਤੇ ਲੱਗ ਜਾਣਾ, ਮਿਹਨਤ ਬਾਹਲੀ ਕਰਨੀ ਪੈਂਦੀ ਹੈ ਘਿਓ ਘੂ ਬਣਾਉਣ ਤੇ। ਉਬਾਲੋ, ਲਾਹੋ, ਨਿਗਾਹ ਰੱਖੋ। ਤੜਕੇ ਵੇਲੇ ਉਧਰ ਦੁੱਧ ਤੱਤਾ ਧਰ ਲੂੰ, ਉਧਰੋਂ ਜਵਾਕਾਂ ਨੇ ਸਕੂਲ ਜਾਣਾ ਹੁੰਦਾ, ਉਧਰੋਂ ਕੰਮ ਹੁੰਦੇ ਨੇ। ਗੁਰਮਨ ਦੇਖੀ ਦੁੱਧ ਤਾਂ ਹੀ ਨਿਕਲਦਾ, ਸੁਖਮਨ ਦੇਖੀ ਦੁੱਧ ਤਾਂ ਹੀ ਨਿਕਲਦਾ। ਕੰਮਾਂ 'ਚ ਕੋਈ ਨਿਕਲ ਵੀ ਜਾਂਦਾ ਜੇ ਧਿਆਨ ਜਿਹਾ ਹੱਲ ਜੇ।
ਜਿਹੜੀ ਮਲਾਈ ਹੋਈ ਭੋਰਾ ਪੌਣੀ ਚ ਰਹਿ ਜੂਗੀ। ਤੇ ਜੇ ਮਲਾਈ ਭੋਰਾ ਦੁੱਧ ਚ ਰਹਿ ਜੇ ਨਾ, ਫਿਰ ਉਹ ਨਹੀਂ ਹੁੰਦਾ, ਚਾਹ 'ਚ ਚਰਮਰਾ ਜਿਹਾ ਹੋ ਜਾਂਦਾ। ਹੁਣ ਚਾਹ 'ਚ ਚਰਮਰਾ ਨਹੀਂ ਆਊਗਾ, ਜਿਹੜੀ ਮਲਾਈ ਸੀ ਇਹ 'ਚ ਝਾੜਤੀ ਪੂਣੀ ਆਪਾਂ ਨੇ। ਆਹ ਕੜਾਹੀ ਧੋ ਲਵਾਂਗੇ। ਕੜਾਹੀ ਧੋ ਕੇ ਆਥਣੇ ਉਬਾਲ ਦੇ ਲਾਂਗੇ ਚ ਦੁੱਧ ਨੂੰ। ਜਿਹੜਾ ਆਥਣੇ ਉਬਾਲੂੰ ਉਹ ਤੜਕੇ ਕੱਢੂੰ, ਜਿਹੜਾ ਤੜਕੇ ਉਬਾਲੂੰ ਉਹ ਆਥਣੇ ਕੱਢੂੰ। ਮਲਾਈ ਆਏਂ ਹੁੰਦੀ ਆ। ਹੋਰ ਜੇ ਆਪਾਂ ਇਹਦੇ ਵਿੱਚ ਲੂਣ ਮਿਰਚ ਪਾ ਦਨੇ ਆ, ਆਪਾਂ ਫਿਰ ਘੱਟ ਕਰ ਲਾਨੇ ਆ ਗੈਸ, 1000 ਤੇ ਰੱਖ ਲਾਨੇ ਆ, ਕਿਉਂਕਿ ਮੈਂ ਨਾ ਤੌੜੀ ਤੂੜੀ ਭਰ ਲੂੰ, ਮੈਂ ਦੁੱਧ ਬਾਅਦ ਵਾਲੇ ਭਾਂਡੇ ਧੋ ਲੂੰਗੀ। ਠੀਕ ਆ। ਥੋੜੀ ਜਿਹੀ ਪਾਵਾਂਗੇ ਕਾਲੀ ਮਿਰਚ, ਸਵਾਦ ਅਨੁਸਾਰ ਪਾਵਾਂਗੇ ਨਮਕ, ਥੋੜੀ ਜਿਹੀ ਪਾਵਾਂਗੇ ਹਲਦੀ। ਹਲਦੀ ਮੈਂ ਥੋੜੀ ਤਾਂ ਪਾਉਂਗੀ, ਸਾਡੇ ਘਰ ਦੀ ਹਲਦੀ ਕਰਕੇ ਨਾ ਤੇਜ਼ ਬਾਹਲੀ ਹੈਗੀ, ਰੰਗ ਬੜਾ ਤੇਜ਼ ਹੈ। ਚਲੋ ਜੀ, ਆਪਾਂ ਬਾਅਦ ਚ ਮਿਲ ਜਾਂਗੇ, ਆਪਾਂ ਕਰਦੀ ਰਹਿੰਦੇ ਕੰਮ। ਗੰਡੇ ਆ ਗਏ ਆਪਣੇ ਪੱਟ ਕੇ।
ਉਹ ਤਾਂ ਮੈਨੂੰ ਪਤਾ ਵੀ ਬਹੁਤਾ ਹੋ ਚੱਲ। ਅਕਾ ਉੱਧਰ ਦੇ ਖੂੰਜੇ ਲੈ ਜਾਂਦਾ, ਉੱਧਰ ਮੋੜ ਲੈਂਦਾ, ਉੱਧਰ ਲੈ ਭਜਾਈ ਫਿਰਦਾ। ਅਕਾ ਕਰਾਹ ਲੱਗ ਗਿਆ, ਪਤਾ ਲੱਗਿਆ ਕਰਾਹ ਲਾ।
ਕਰਾਹ ਲੱਗਿਆ ਨੀ?
ਨਾ, ਉਹੀ ਕਹਤਾ ਇਹਨੇ।
ਕਰਾਹ ਕਿੱਦੇ ਲਾਉਣ ਆਉਣਗੇ?
ਮੈਂ ਰਾਜ ਨੂੰ ਵੀ ਕਿਹਾ ਵੀ ਮੈਂ ਕਰਾਹ ਲਾਤਾ, ਕਹਿੰਦੀ ਕਿਹਨੇ? ਮੈਂ ਕਿਹਾ ਮੈਨੂੰ ਨਹੀਂ ਪਤਾ, ਮੈਂ ਤਾਂ ਕੁਲਦੀਪ ਕਹਿੰਦਾ ਸੀ। ਕਹਿੰਦੀ ਚੱਲ ਵਧੀਆ।
ਮਨ ਸਾਨੂੰ ਤਾਂ ਆਏ ਤੇ ਵੀ ਰੇਹ ਪਾਉਂਦੇ ਹੋਗੇ ਵੀ ਕਰਾਹ ਲੱਗ ਗਿਆ ਹੋਊ।
ਕਹਿੰਦੀ ਪਾਪੇ ਦੇ ਕੇ ਗੋਡੇ ਤੋਂ ਪਹਿਲਾਂ ਪਹਿਲਾਂ ਕਹਿੰਦੀ ਰੇ ਭੇਜੂ, ਕਹਿੰਦੀ ਫਿਰ ਔਖਾ ਹੋ ਜੂ, ਕਈ ਦਿਨ ਲੱਗ ਜਾਣਗੇ।
ਗੋਡਾ ਹੀ ਗੋਡਾ ਹੀ ਬਾਹ ਵੱਜਿਆ ਹੋਇਆ ਪਿਆ। ਡਾਕਟਰ ਜਦ ਦਿਨ ਦਿੰਦਾ ਨਹੀਂ, ਗੋਡਾ ਗੋਡਾ ਹੋਈ ਜਾਂਦੇ ਆ।
ਤੇ ਹਲਦੀ ਲਿਆ ਦੀ, ਮੈਂ ਕਿਹਾ ਅਸੀਂ ਬਾਲ ਬੋਲ ਲਾਂਗੇ।
ਤੜਕੇ ਤੜਕੇ ਕਰਤਾ ਬਿਨਾ ਬਾਲੀ
ਪੱਟ ਤੀ ਹਲਦੀ?
ਪੱਟੀ ਤਾਂ ਪਈ ਆ, ਕਹਿੰਦੇ ਬੋਰੀਆਂ ਨਹੀਂ ਤੀਆਂ।
ਪਈ।
ਉਹ
ਅੱਛਾ।
ਅੱਜ ਬੋਰੀ ਨਹੀਂ ਹੈਗੀ।
ਉਡਾਤੀਆਂ ਹੋਣਗੀਆਂ ਉਹਦੇ ਵਾਲੀਆਂ ਬੋਰੀਆਂ।
ਕੀ? ਬੋਰੀਆਂ ਕੌਣ ਲੱਗੇ ਤੇ ਖੇਤ 'ਚ?
ਕੌਣ ਲੈ ਗਿਆ?
ਮੈਂ ਕੁਲਦੀਪ ਨੂੰ ਫੜਾਈਆਂ ਨੇ ਇੱਥੇ ਦੋ ਪੁਰਾਣੀਆਂ ਦੀ ਬੋਰੀਆਂ ਉੱਥੇ ਜਾ ਕੇ, ਜਿੱਦੇ ਹਨੇਰੀ ਆਈ ਆ, ਮੀਂਹ ਆਇਆ।
ਕਦਨੇ? ਉੱਥੇ ਨਹੀਂ ਹੁੰਦਾ।
ਐ ਕੀ ਬਦਲ ਜਾ ਕੇ ਹੁਣ ਉਧਰ ਧਰਤੀ ਹੁਣ ਨਾਲ ਲੈ ਕੇ ਗਿਆ ਹੋਵੇ। ਹਾਂ।
ਟਰੈਕਟਰ ਕਿਸਾਨ ਨੇ ਤੇ ਇੱਥੋਂ ਤੇ ਗਏ ਤੇ ਦੋਨੇ।
ਬਸ।
ਬੋਰੀਆਂ ਲੈ ਕੇ ਗਏ ਤੁਸੀਂ ਉਧਰੇ?
ਹੈਂ?
ਫੇਰ?
ਕੀ?
ਬੋਰੀਆਂ ਤਾਂ ਧਾਗੇ ਤੇ ਪਈਆਂ ਨੇ।
ਸਾਡੇ ਮਾਲੇ ਕਰਾ।
ਸੁਹਾਗੇ ਤੇ ਕਿ ਮੈਂ ਭਰ ਕੇ ਮਿੱਟੀ ਦੀਆਂ ਸੁਹਾਗੇ ਤੇ ਰੱਖ ਲਈਆਂ। ਬੀਬੀ ਦਾਸਾਂ ਵੱਡੀਆਂ ਲਾਉਂਦੀ ਤੀ। ਹਲਦੀ ਨਾ ਲਾਉਣ ਨੂੰ ਰੱਖ ਲਿਓ ਉੱਥੇ ਬੀ ਨੂੰ।
ਚਲੋ ਉਦੋਂ ਤਾਂ ਮੈਨੂੰ ਆਏ ਹੋ ਗਿਆ ਵੀ
ਕੀ ਹੋਈ?
ਵੀ ਕਿ ਲਾਉਂਦੇ ਨੀ ਗਾਹਾਂ ਨੂੰ।
ਲਾ ਲਿਓ ਇੱਕ ਵੱਟ, ਇੰਨੇ ਕੁ ਨਾਲ ਆਪਣਾ ਸਾਲ ਲੰਘ ਜਾਂਦਾ।
ਹੁਣੀ ਬੀਜੀ ਜਾਊਗਾ ਹਲਦੀ ਹੋਰ।
ਉਹ ਹੁਣ ਤਾਂ ਵਿਸਾਖ ਚ ਬੀਜ ਜਾਂਦੇ ਨੇ ਉਹ।
ਪਰ ਉਹਦੀ ਬੀਜੀ। ਫਿਰ ਦਰਖਤ ਦੇ ਥੱਲੇ ਹਲਦੀ ਬੀਜਨੇ, ਪਰਲੇ ਪਾਸੇ ਬੰਗੀ ਪਾ ਕੇ ਜਿੱਥੇ ਜੀਰੀ ਹੁੰਦੀ ਹੈ, ਜਿੱਥੇ ਜੀਰੀ ਨੇੜੀ ਹੁੰਦੀ ਦਿਖਦੀ ਹੈ, ਜਿੱਥੇ ਜੀਰੀ।
ਉਹ ਲਾ ਦੋ ਭਰਾ ਹਲਦੀ। ਕੱਲ ਨੂੰ ਉਹ ਚੱਕ ਲਿਆਇਓ ਉੱਥੇ ਨੇ, ਹੋਰ ਲਾ ਆਇਓ।
ਹੋਰ ਲਾਏ ਇੱਕ ਵੱਟ ਮੁੱਕਦੀ ਨਹੀਂ ਆਪਾਂ ਨੂੰ, ਹੋਰ ਦੱਸ ਕੀ।
ਜਿਹੜੀ ਬਚ ਗਈ ਬੀ ਤੋਂ ਉਹ ਚੱਕ ਕੇ।
ਜੇ ਨਵਾਂ ਖਾ।
ਜਿਹੜੀ ਬੀ ਤੋਂ ਬਚ ਗਈ।
ਆਇਆ ਉੱਥੇ ਕਿੰਨੀ ਕੁ ਖੰਡ ਮਿਆਉਣੇ ਨੇ, ਫਿਰ ਮਗਰੋਂ ਚਕਾਈ ਆਏਗੀ।
ਖੰਡਾ ਕੇ ਸਿੱਟ ਦੋ, ਇਹ ਤਾਂ ਰੋਰ ਅਸੀਂ ਝਾੜਾਂਗੇ 2 ਦਿਨਾਂ ਨੂੰ।
ਮੈਨੂੰ ਕਹਿੰਦਾ ਘੰਟਾ ਡੂਢ ਘੰਟਾ ਲੱਗੂ, ਮੈਨੂੰ ਪਤਾ ਸੀ ਘਰੇ ਨੇ।